ਫਾਂਸੀ। ਕੌਣ ਹੈ ਇਸ ਦੇ ਲਈ ਜ਼ਿੰਮੇਵਾਰ? ਜਥੇਦਾਰ ਗੜਗੱਜ ਨੇ ਵੀ ਸ੍ਰੀ ਹਰਿਮੰਦਰ ਸਾਹਿਬ ਦੀਆਂ AI videos ਤੇ ਜਤਾਇਆ ਸਖਤ ਇਤਰਾਜ਼। ਕਿਹਾ, ਸਿੱਖਾਂ ਦੀ ਆਸਥਾ ਤੇ ਸ਼ਰਧਾ ਨੂੰ ਸੱਟ ਮਾਰਨ ਦੀ ਕੋਸ਼ਿਸ਼। ਸਰਕਾਰ ਦੇ ਢਿੱਲੇ ਰਵੱਈਏ ਤੇ ਵੀ ਚੁੱਕੇ ਸਵਾਲ। 10 ਲੱਖ ਦੀ ਸਿਹਤ ਬੀਮਾ ਸਕੀਮ ਹੁਣ ਦਸੰਬਰ ਦੇ ਵਿੱਚ ਹੋਵੇਗੀ ਸ਼ੁਰੂ। ਹੜ੍ਹਾਂ ਦਾ ਕਰਕੇ ਕੁਝ ਪਿੱਛੇ ਪਈ ਸਕੀਮ, ਪਹਿਲਾਂ 2 ਅਕਤੂਬਰ ਨੂੰ ਹੋਣੀ ਸੀ ਲਾਗੂ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਨੂੰ ਪੰਜਾਬ ਕੈਬਨਿਟ ਨੇ ਦਿੱਤੀ ਮਨਜ਼ੂਰੀ। ਗਵਰਨਰ ਨੂੰ ਭੇਜੀ ਸਿਫਾਰਿਸ਼। 1.67 ਕਰੋੜ ਦੀ ਰਿਸ਼ਵਤ ਲੈਣ ਦੇ ਨੇ ਇਲਜ਼ਾਮ। ਡਿਫਾਲਟਰ ਸ਼ੈਲਰਾਂ ਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਦਾ ਐਲਾਨ। ਜੁਰਮਾਨਾ ਅਤੇ ਵਿਆਜ ਮਾਫ ਕਰੇਗੀ ਸਰਕਾਰ। ਪ੍ਰੀ GST ਏਰੀਅਰਸ ਦੇ ਲਈ ਵੀ OTS ਦਾ ਆਫਰ। ਹੁਣ ਪੰਜਾਬ ਦੇ ਵਿੱਚ ਚੱਲਣਗੇ NIA ਦੇ ਕੇਸ। ਕੈਬਨਿਟ ਨੇ ਮੋਹਾਲੀ ਦੇ ਵਿੱਚ ਸਪੈਸ਼ਲ ਕੋਰਟ ਸਥਾਪਿਤ ਕਰਨ ਨੂੰ ਦਿੱਤੀ ਮਨਜ਼ੂਰੀ। ਸੈਸ਼ਨ ਤੇ ਐਡੀਸ਼ਨਲ ਸੈਸ਼ਨ ਜੱਜ ਦੀ ਹੋਵੇਗੀ ਸਿਟਿੰਗ। ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਕੀਤਾ ਹਾਈ ਕੋਰਟ ਦਾ ਰੁਖ। ਉਸਮਾਨ ਕਾਂਡ ਦੇ ਵਿੱਚ ਸਜ਼ਾ ਤੇ ਰੋਕ ਲਗਾਉਣ ਦੀ ਕੀਤੀ ਮੰਗ। ਪਟੀਸ਼ਨ ਦੇ ਵਿੱਚ ਕਿਹਾ, ਜੇ ਸਜ਼ਾ ਤੇ ਨਹੀਂ ਲੱਗਦੀ ਰੋਕ ਤਾਂ ਜਾ ਸਕਦੀ ਹੈ ਵਿਧਾਇਕੀ। ਸੁਖਬੀਰ ਬਾਦਲ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਜਾਰੀ। ਚੰਡੀਗੜ੍ਹ ਤੋਂ 500 ਫੋਗਿੰਗ ਮਸ਼ੀਨਾਂ ਕੀਤੀਆਂ ਰਵਾਨਾ। ਕਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਦੇਵਾਂਗੇ ਕਣਕ ਦਾ ਬੀਜ ਤੇ ਡੀਜ਼ਲ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਨੇੜੇ ਦੋ ਕੋਠੀਆਂ ਦੇ ਵਿੱਚ ਲੱਗੀ ਭਿਆਨਕ ਅੱਗ। ਬਜ਼ੁਰਗ ਦਾਦੀ ਅਤੇ 16 ਸਾਲ ਦੇ ਪੋਤੇ ਦੀ ਝੁਲਸ ਕੇ ਹੋਈ ਮੌਤ। ਕਈ ਲੋਕਾਂ ਨੂੰ ਕੀਤਾ ਗਿਆ ਰੈਸਕਿਊ। ਤਰਨਤਾਰਨ ਡਬਲ ਮਰਡਰ ਦੇ ਵਿੱਚ ਪਾਕਿਸਤਾਨੀ ਡੌਨ shahzad bhatti ਦੀ ਐਂਟਰੀ। ਰੈਪਰ ਜਸ ਧਾਲੀਵਾਲ ਤੇ ਸੁਲਤਾਨ ਨੂੰ ਦਿੱਤੀ ਧਮਕੀ। ਕਿਹਾ, ਮਹਿਕ ਪੰਡੋਰੀ ਦੇ ਨਾਲ ਕੁੱਟਮਾਰ ਕਰਨ ਵਾਲਿਆਂ ਦਾ ਵੀ ਹੋਵੇਗਾ ਇਹੀ ਹਾਲ। ਦਿੱਲੀ ਚ ਈਡੀ ਦਫ਼ਤਰ ਪਹੁੰਚੇ ਸੋਨੂ ਸੂਦ। ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਮਾਮਲੇ ਦੇ ਵਿੱਚ ਹੋ ਰਹੀ ਹੈ ਪੁੱਛਗਿੱਛ। ਕੱਲ ਕ੍ਰਿਕਟਰ ਯੁਵਰਾਜ ਸਿੰਘ ਤੋਂ ਹੋਏ ਸੀ ਸਵਾਲ ਜਵਾਬ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ Tarn Taran murder ਕੇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। Tarn Taran ਮਰਡਰ ਦੇ ਵਿੱਚ ਪਾਕ gangster shahzad bhatti ਦੀ ਐਂਟਰੀ ਹੋ ਗਈ ਹੈ। gangster shahzad bhatti ਨੇ ਸੋਸ਼ਲ ਮੀਡੀਆ ਤੇ ਇੱਕ ਬਕਾਇਦਾ ਪੋਸਟ ਪਾਈ। ਆਪਣੀ ਪੋਸਟ ਵਿੱਚ ਮਹਿਕ ਪੰਡੋਰੀ ਦਾ ਉਸਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ। ਡੋਨੀ ਬੱਲ ਤੇ ਮੈਂ ਅਸੀਂ ਦੋਵੇਂ ਭਰਾ ਹਾਂ। shahzad bhatti ਦੇ ਵੱਲੋਂ ਪੋਸਟ ਵਿੱਚ ਕਿਹਾ ਗਿਆ ਕਿ doni bal ਤੇ ਮੈਂ ਅਸੀਂ ਦੋਵੇਂ ਭਰਾ ਹਾਂ। ਮਹਿਕ ਪੰਡੋਰੀ ਦੇ ਨਾਲ ਕੁੱਟਮਾਰ ਕਰਨ ਵਾਲਿਆਂ ਦਾ ਵੀ ਇਹੀ ਹਾਲ ਹੋਵੇਗਾ। ਰੈਪਰ ਜਸ ਧਾਲੀਵਾਲ ਤੇ ਸੁਲਤਾਨ ਨੂੰ ਧਮਕੀ ਦਿੱਤੀ ਹੈ। ਡੈਮੋ ਤੁਹਾਨੂੰ ਮਿਲ ਗਿਆ ਹੈ। ਜੋ ਜੋ ਮਹਿਕ ਪੰਡੋਰੀ ਦੇ ਘਰ ਗਏ, ਤਿਆਰ ਰਹੋ। ਇਹ ਸਿੱਧੀ ਸਿੱਧੀ ਧਮਕੀ ਦੇ ਰਿਹਾ ਹੈ shahzad bhatti. ਸਾਰਾ ਕੁਝ ਕਰ ਲੈਂਦੇ ਆ ਪਰ ਪੱਗ ਤੇ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਪੰਡੋਰੀ ਦੀ ਕੁੱਟਮਾਰ ਕਰਨ ਵਾਲੇ ਦੇ ਦੋਸਤ ਦਾ ਕਤਲ ਹੋਇਆ ਸੀ। ਦੱਸਦੇ ਕਿ ਤਰਨਤਾਰਨ ਦੇ ਕੈਰੋਂ ਪਿੰਡ ਦੇ ਵਿੱਚ ਸੋਮਵਾਰ ਸ਼ਾਮ ਨੂੰ ਦੋ ਗੁੱਟਾਂ ਦੇ ਵਿਚਕਾਰ ਅੰਨ੍ਹੇਵਾਹ ਫਾਇਰਿੰਗ ਹੋਈ ਤੇ ਇਸ ਗੋਲੀਬਾਰੀ ਦੇ ਵਿੱਚ ਕਰਮੂਵਾਲਾ ਪਿੰਡ ਦਾ ਸਮਰਪ੍ਰੀਤ ਸਿੰਘ ਮੌਕੇ ਤੇ ਹੀ ਮਾਰਿਆ ਗਿਆ, ਜਦਕਿ ਮਰਹਾਣਾ ਪਿੰਡ ਦਾ ਸੌਰਵ ਸਿੰਘ ਗੰਭੀਰ ਜ਼ਖਮੀ ਹੋ ਗਿਆ, ਪਰ ਇਲਾਜ ਦੇ ਦੌਰਾਨ ਉਸ ਦੀ ਵੀ ਮੌਤ ਹੋ ਗਈ। ਪੂਰਾ ਮਾਮਲਾ ਸੋਸ਼ਲ ਮੀਡੀਆ ਇਨਫਲੂਐਂਸਰ ਮਹਿਕ ਪੰਡੋਰੀ ਤੇ ਜਸ ਧਾਲੀਵਾਲ ਦੇ ਵਿਚਾਲੇ ਚੱਲ ਰਹੇ ਵਿਵਾਦ ਦਾ ਹੈ। ਮਹਿਕ ਪੰਡੋਰੀ ਦੇ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਕਰ ਵੀਡੀਓ ਵਾਇਰਲ ਕੀਤੀ ਗਈ ਤੇ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਦੋ ਕਤਲ ਹੋ ਜਾਂਦੇ ਨੇ। ਇਸ ਘਟਨਾ ਤੋਂ ਬਾਅਦ ਗੋਪੀ ਘਨਸ਼ਾਮਪੁਰੀਆ ਗੈਂਗ ਤੇ ਉਸ ਦੇ ਸਾਥੀ ਇੱਕ ਪੋਸਟ ਪਾ ਕੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ ਤੇ ਮਾਮਲਾ ਲਗਾਤਾਰ ਹੁਣ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਇਸੇ ਪੂਰੇ ਮਾਮਲੇ ਦੇ ਵਿੱਚ ਹੁਣ ਪਾਕਿਸਤਾਨ ਦੇ gangster shahzad bhatti ਦੀ ਐਂਟਰੀ ਹੋਈ ਹੈ। gangster shahzad bhatti ਨੇ ਬਕਾਇਦਾ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਤਾਂ ਉਸ ਦੇ ਵੱਲੋਂ ਸਿੱਧੀ ਧਮਕੀ ਦਿੱਤੀ ਗਈ ਹੈ ਕਿ ਮਹਿਕ ਪੰਡੋਰੀ ਦੇ ਨਾਲ ਕੁੱਟਮਾਰ ਕਰਨ ਵਾਲਿਆਂ ਦਾ ਵੀ ਇਹੀ ਹਾਲ ਹੋਵੇਗਾ।
ਅੱਛਾ ਜੀ, ਸਭ ਤੋਂ ਪਹਿਲੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਡੋਨੀ ਭਾਈ ਤੇ ਮੈਂ shahzad bhatti ਅਸੀਂ ਦੋਵੇਂ ਭਰਾ ਵਾਂ। ਕੁਝ ਲੋਕਾਂ ਨੂੰ ਪਹਿਲਾਂ ਪਤਾ ਸੀ, ਲੇਕਿਨ ਅੱਜ ਮੈਂ ਵਾਜ਼ਿਆ ਦੱਸਦਾ ਪਿਆ ਵਾਂ। ਬਾਕੀ ਮਹਿਕ ਪੰਡੋਰੀ ਦੇ ਨਾਲ ਜੋ ਅੱਜ ਹੋਇਆ ਉਹ ਸਾਰਿਆਂ ਨੇ ਵੇਖਿਆ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਵਾਸਤੇ ਛੋਟਾ ਜਿਹਾ ਸਾਡਾ ਮੈਸੇਜ ਇੱਕ ਕਿ ਡੈਮੋ ਤੁਹਾਨੂੰ ਮਿਲ ਗਿਆ। ਬਾਕੀ ਜਿਹੜੇ ਜਿਹੜੇ ਉਹਦੇ ਘਰੇ ਗਏ ਸੋ ਉਹ ਵੀ ਆਪਣਾ ਤਿਆਰ ਰਹੋ, ਠੀਕ ਹੋ ਗਿਆ। ਉਹਦੀ ਵਜ੍ਹਾ ਕੀ ਏ? ਤੁਸੀਂ ਇੱਕ ਸਰਦਾਰ ਨੂੰ ਨੰਗਾ ਕੀਤਾ ਜੇ, ਉਹਦੇ ਕੱਪੜੇ ਲਾਹੇ ਜੇ, ਠੀਕ ਹੈ। ਉਹਦੀ ਪੱਗ ਦੇ ਨਾਲ ਤੁਸੀਂ ਜੋ ਕੀਤਾ ਜੇ ਤੁਹਾਨੂੰ ਵੀ ਪਤਾ ਹੈ। ਸਾਰਾ ਕੁਝ ਕਰ ਲੈਂਦੇ, ਲੇਕਿਨ ਕੇਸਰ ਨੂੰ ਜਿਹੜਾ ਨਾ ਤੁਸੀਂ ਪੱਗ ਨੂੰ ਨਾ ਐਵੇਂ ਕਰਦੇ, ਠੀਕ ਹੈ। ਤੇ ਜਿੱਥੇ ਤੱਕ ਤੁਹਾਡੇ ਕੋਲ ਭੱਜ ਹੁੰਦਾ ਨਾ, ਉਹ ਭੱਜ ਲਓ। ਮੇਰਾ ਤੇ ਡੋਨੀ ਭਾਈ ਦਾ ਨਾ ਤੁਹਾਨੂੰ ਦੋਵਾਂ ਦਾ ਮੈਸੇਜ ਹੈ। ਜੇ ਤੁਹਾਡੇ ਕੋਲੋਂ ਕੋਈ ਗੈਂਗਸਟਰ ਲਿਆਂਦਾ ਜਾਂਦਾ ਨਾ, ਤਾਂ ਉਹ ਵੀ ਲਿਆ ਆਇਆ ਜੇ। ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਜੇ, ਇੱਕ ਮਾਜ਼ੂਰ ਬੱਚੇ ਨੂੰ, ਛੋਟੇ ਜਿਹੇ ਨੂੰ ਜਾ ਕੇ ਤੁਸੀਂ ਉਹਦੇ ਘਰ ਦੇ ਵਿੱਚ 15 ਜਣੇ ਵੜ ਕੇ ਮਾਰਦੇ ਪਏ ਜੇ, ਉਹਨੂੰ ਨੰਗਾ ਕਰਦੇ ਪਏ, ਉਹਨੂੰ ਸ਼ਰਮ ਨਹੀਂ ਆਈ ਤੁਹਾਡੇ ਨੂੰ? ਤਾਂ ਤੁਸੀਂ ਡੁੱਬ ਕੇ ਨਹੀਂ ਮਰੇ ਹੋ ਬਗੈਰਤੋ? ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਹੋ। ਹੁਣ ਆਓ ਨਾ, ਹੁਣ ਅਸੀਂ ਤੁਹਾਡੀ ਗੈਂਗਸਟਰੀ ਕੱਢਾਂਗੇ, ਠੀਕ ਹੈ। ਜੋ ਮਰਜ਼ੀ ਕਰ ਲੈਂਦੇ, ਇੱਕ ਤੁਸੀਂ ਪੰਜਾਬੀ ਸਰਦਾਰ ਨੂੰ ਨੰਗਾ ਨਾ ਕਰਦੇ ਤੇ ਦੂਸਰਾ ਉਹਦੀ ਪੱਗ ਨੂੰ ਹੱਥ ਨਾ ਲਾਉਂਦੇ। ਇਹ ਦੋ ਕੰਮ ਤੁਸੀਂ ਬੜੇ ਗਲਤ ਕਰ ਬੈਠੇ ਜੇ। ਤੇ ਡੈਮੋ ਮਿਲ ਗਿਆ, ਭੱਜੋ ਜਿੱਥੇ ਤੱਕ ਤੁਹਾਡੇ ਕੋਲ।
ਬਿਲਕੁਲ ਆ ਰਾਜੀਨਾਮੇ ਦੀ ਵੀਡੀਓ ਜਿਹੜੀ ਸੀ ਸਾਹਮਣੇ ਆ ਚੁੱਕੀ ਸੀ। ਜਿਹੜਾ ਜਸ ਧਾਲੀਵਾਲ ਦੱਸਿਆ ਜਾ ਰਿਹਾ ਸੀ, ਇਸ ਮੁੰਡੇ ਵੱਲੋਂ ਉੱਥੇ ਜਾਇਆ ਜਾਂਦਾ ਹੈ ਤੇ ਰਾਜੀਨਾਮੇ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਔਰ ਮਹਿਕ ਪੰਡੋਰੀ ਵੱਲੋਂ ਹੀ ਇਹ ਵੀਡੀਓ ਬਣਾਈ ਜਾਂਦੀ ਹੈ। ਉਸ ਤੋਂ ਬਾਅਦ ਇਹ ਸਾਰਾ ਮੈਟਰ ਵੱਧਦਾ ਚਲਿਆ ਜਾਂਦਾ ਹੈ। ਦਸਤਾਰ ਨੂੰ ਲੈ ਕੇ ਵੀ ਉਹ ਜਲਦੀ ਮਾਫੀ ਮੰਗਣ ਨੂੰ ਜਾ ਰਹੇ ਸੀ ਕਿ ਅਸੀਂ ਇਸ ਸੰਬੰਧੀ ਵੀ ਮਾਫੀ ਮੰਗ ਲਾਂਗੇ, ਜਿਹੜੇ ਮੁੰਡਿਆਂ ਨਾਲ ਗੱਲਬਾਤ ਹੋਈ। ਹੁਣ ਜਿਹੜੀ ਹੈ ਜਦੋਂ ਮਰਡਰ ਹੁੰਦੇ ਨੇ, ਉਸ ਤੋਂ ਬਾਅਦ ਪ੍ਰਭ ਦਾਸੂਵਾਲ ਤੇ ਡੋਨੀ ਬੱਲ ਵੱਲੋਂ ਜਿਹੜੀ ਆ ਪੋਸਟਾਂ ਪਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜੀ ਆ shahzad bhatti, ਜਿਹੜਾ ਪਾਕਿਸਤਾਨ ਦਾ ਡੋਨ ਹੈ, ਉਸ ਦੀ ਐਂਟਰੀ ਹੁੰਦੀ ਹੈ ਤੇ ਉਹਨਾਂ ਵੱਲੋਂ ਕਿਹਾ ਉਹ ਜਿਹੜੀ ਵੀਡੀਓ ਆਡੀਓ ਜਿਹੜੀ ਮੈਸੇਜ ਦਿੱਤਾ ਜਾਂਦਾ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਜਿਹੜਾ shahzad bhatti ਉਹ ਆਪਣੇ ਵੱਲੋਂ ਦੱਸਦਾ ਕਿ ਡੋਨੀ ਬੱਲ ਮੇਰਾ ਦੋਸਤ ਹੈ ਔਰ ਇਹਨਾਂ ਨੇ ਮਹਿਕ ਪੰਡੋਰੀ ਨੂੰ ਕੁੱਟ ਕੇ ਚੰਗਾ ਨਹੀਂ ਕੀਤਾ। ਹਾਲਾਂਕਿ ਮਹਿਕ ਪੰਡੋਰੀ ਦੀ ਵੀ ਗੱਲਬਾਤ ਜਿਹੜੀ shahzad bhatti ਨਾਲ ਹੁੰਦੀ ਸੀ, ਉਸ ਨੂੰ ਲੈ ਕੇ ਹੁਣ ਪੁਲਿਸ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕਰ ਰਹੀ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੇ ਨੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ, ਚਾਰ ਯੁਵਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ 7 ਤੋਂ 8 ਬੰਦਿਆਂ ਤੇ ਕਈ ਅਨਨੋਨ ਬੰਦਿਆਂ ਤੇ ਮਾਮਲਾ ਦਰਜ ਹੁੰਦਾ ਹੈ। ਹੁਣ
ਅਗਲੀ ਵੱਡੀ ਖਬਰ ਸਾਬਕਾ ਮੰਤਰੀ ਦੇ ਨਾਲ ਜੁੜੀ ਹੋਈ ਹੈ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਕੇਸ ਚਲਾਉਣ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਪੰਜਾਬ ਕੈਬਨਿਟ ਨੇ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਨੂੰ ਮਨਜ਼ੂਰੀ ਦਿੱਤੀ ਹੈ। ਕੈਬਨਿਟ ਨੇ ਗਵਰਨਰ ਨੂੰ ਕੇਸ ਚਲਾਉਣ ਦੀ ਸਿਫਾਰਿਸ਼ ਭੇਜੀ ਹੈ। ਦਰਅਸਲ ਵਿਜੀਲੈਂਸ ਨੇ ਜੂਨ 2022 ਦੇ ਵਿੱਚ ਸਾਧੂ ਸਿੰਘ ਧਰਮਸੋਤ ਦੇ ਖਿਲਾਫ FIR ਦਰਜ ਕੀਤੀ ਸੀ। 1.67 ਕਰੋੜ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਨੇ। ਤਾਂ ਅੱਜ ਕੈਬਨਿਟ ਦੀ ਜੋ ਕਿ ਮੀਟਿੰਗ ਹੋਈ, ਇਸੇ ਕੈਬਨਿਟ ਮੀਟਿੰਗ ਦੇ ਵਿੱਚ ਧਰਮਸੋਤ ਦੇ ਖਿਲਾਫ ਕੇਸ ਚਲਾਉਣ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਭ੍ਰਿਸ਼ਟਾਚਾਰ ਦਾ ਜੋ ਕਿ ਹੁਣ ਕੇਸ ਚਲਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ। ਕੈਬਨਿਟ ਦੇ ਵੱਲੋਂ ਬਕਾਇਦਾ ਗਵਰਨਰ ਨੂੰ ਕੇਸ ਚਲਾਉਣ ਦੀ ਸਿਫਾਰਿਸ਼ ਭੇਜ ਦਿੱਤੀ ਗਈ ਹੈ।
ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾ ਗਿਆ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹ ਗਾ ਉਹ ਪੱਧਰਾ ਹੋਊਗਾ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇ ਅਗੇਂਸਟ ਸਾਡੀ ਜ਼ੀਰੋ ਟੋਲਰੈਂਸ ਆ।
ਲੇਹ ਦੇ ਵਿੱਚ ਹੋ ਰਹੇ ਪ੍ਰਦਰਸ਼ਨ ਦੇ ਨਾਲ ਜੁੜੀ ਵੱਡੀ ਖਬਰ ਹੈ। ਸੋਨਮ ਵਾਂਗਚੁਕ ਨੇ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। 15 ਦਿਨਾਂ ਤੋਂ ਭੁੱਖ ਹੜਤਾਲ ਤੇ ਸਨ ਸੋਨਮ ਵਾਂਗਚੁਕ। ਪ੍ਰਦਰਸ਼ਨ ਦੇ ਦੌਰਾਨ ਵਿਦਿਆਰਥੀਆਂ ਤੇ ਪੁਲਿਸ ਦੇ ਵਿਚਾਲੇ ਝੜਪ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਸਨ। ਪ੍ਰਦਰਸ਼ਨਕਾਰੀਆਂ ਨੇ ਬੀਜੇਪੀ ਦਫ਼ਤਰ ਤੇ ਹਮਲਾ ਕਰ ਦਿੱਤਾ ਸੀ। ਲਦਾਖ ਨੂੰ ਪੂਰਨ ਰਾਜ ਦਾ ਦਰਜਾ ਦੇਣ ਦੀ ਕਿਉਂਕਿ ਮੰਗ ਕੀਤੀ ਜਾ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਇਹ ਪ੍ਰਦਰਸ਼ਨ ਚੱਲ ਰਿਹਾ ਹੈ। ਪ੍ਰਦਰਸ਼ਨਕਾਰੀਆਂ ਦੀਆਂ ਚਾਰ ਮੁੱਖ ਮੰਗਾਂ ਨੇ ਕਿ ਲਦਾਖ ਨੂੰ ਪੂਰਨ ਰਾਜ ਦਾ ਦਰਜਾ ਦਿੱਤਾ ਜਾਵੇ, ਲਦਾਖ ਨੂੰ ਸੰਵਿਧਾਨ ਦੀ 6ਵੀਂ ਸੂਚੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਲਦਾਖ ਦੇ ਲਈ 2 ਲੋਕ ਸਭਾ ਸੀਟਾਂ ਦੀ ਮੰਗ ਹੈ ਤੇ ਲਦਾਖ ਦੇ ਟ੍ਰਾਈਬਲ ਦੇ ਲਈ ਕਬਾਇਲੀ ਦਰਜਾ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ, ਵੱਡੀ ਖਬਰ ਹੈ ਕਿ ਲੇਹ ਦੇ ਵਿੱਚ ਹੋ ਰਹੇ ਪ੍ਰਦਰਸ਼ਨ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੋਨਮ ਵਾਂਗਚੁਕ ਦੇ ਵੱਲੋਂ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ, ਕਿਉਂਕਿ ਪਿਛਲੇ 15 ਦਿਨਾਂ ਤੋਂ ਸੋਨਮ ਵਾਂਗਚੁਕ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਸੀ। ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ ਸੋਨਮ ਵਾਂਗਚੁਕ ਨੇ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ, ਜੋ ਕਿ 15 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਸਨ। ਇਸ ਦੇ ਵਿਚਾਲੇ ਅੱਜ ਜਦੋਂ ਇਹ ਪ੍ਰਦਰਸ਼ਨ ਪੂਰਾ ਹਿੰਸਕ ਹੁੰਦਾ ਹੈ, ਹਿੰਸਕ ਰੂਪ ਧਾਰਨ ਕਰ ਜਾਂਦਾ, ਉਸ ਵੇਲੇ ਦੀਆਂ ਮੈਂ ਤੁਹਾਨੂੰ ਉਸੇ ਤਸਵੀਰਾਂ ਵਿਖਾ ਰਿਹਾ ਹਾਂ। ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਪ੍ਰਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੁਲਿਸ ਦੇ ਨਾਲ ਝੜਪ ਹੁੰਦੀ ਹੈ। ਪੂਰੀਆਂ ਝੜਪ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਬੀਜੇਪੀ ਦਫ਼ਤਰ ਨੂੰ ਟਾਰਗੇਟ ਕੀਤਾ ਗਿਆ, ਬੀਜੇਪੀ ਦਫ਼ਤਰ ਤੱਕ ਇਹ ਹਮਲਾ ਤੱਕ ਕਰ ਦਿੱਤਾ ਗਿਆ। ਤਾਂ ਲਗਾਤਾਰ ਜਿੱਥੇ ਕਿ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਸੀ, ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਖਬਰ ਹੈ ਕਿ ਸੋਨਮ ਵਾਂਗਚੁਕ ਨੇ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ, ਜੋ ਕਿ 15 ਦਿਨਾਂ ਤੋਂ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋਏ ਸਨ। ਰੁਖ ਕਰਾਂਗੇ ਅਗਲੀ ਖਬਰ ਦਾ। ਚੰਬਾ ਦੇ ਵਿੱਚ ਰਾਮਲੀਲਾ ਦੇ ਵਿੱਚ ਕਿਰਦਾਰ ਨਿਭਾਉਂਦੇ ਹੋਏ ਕਲਾਕਾਰ ਅਮਰੇਸ਼ ਮਹਾਜਨ ਦੀ ਮੌਤ ਹੋ ਗਈ। ਮੰਚ ਤੇ ਅਦਾਕਾਰੀ ਕਰਨ ਦੇ ਦੌਰਾਨ ਦਿਲ ਦਾ ਦੌਰਾ ਪਿਆ। ਰਾਜਾ ਦਸ਼ਰਥ ਦਾ ਕਿਰਦਾਰ ਨਿਭਾ ਰਹੇ ਸੀ ਅਮਰੇਸ਼ ਮਹਾਜਨ। ਜਦੋਂ ਇਹ ਘਟਨਾ ਵਾਪਰੀ, ਮੰਚ ਤੇ ਰਾਜਾ ਦਸ਼ਰਥ ਦਾ ਦਰਬਾਰ ਲੱਗਿਆ ਹੋਇਆ ਸੀ ਅਤੇ ਦਰਸ਼ਕ ਨਾਟਕ ਦੇਖ ਰਹੇ ਸਨ। ਅਮਰੇਸ਼ ਮਹਾਜਨ ਨੇ ਜਿਵੇਂ ਹੀ ਆਪਣੇ ਡਾਇਲੌਗ ਬੋਲਣੇ ਸ਼ੁਰੂ ਕੀਤੇ, ਉਹ ਅਚਾਨਕ ਲੜਖੜਾ ਗਏ ਅਤੇ ਡਿੱਗ ਪਏ। ਸਾਥੀ ਕਲਾਕਾਰ ਘਬਰਾ ਗਏ, ਮੰਚ ਤੇ ਹਫੜਾ ਦਫੜੀ ਮਚ ਜਾਂਦੀ ਹੈ। ਤੁਰੰਤ ਪਰਦਾ ਗਿਰਾ ਕੇ ਨਾਟਕ ਨੂੰ ਰੋਕ ਦਿੱਤਾ ਗਿਆ। ਅਮਰੇਸ਼ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ। ਅਮਰੇਸ਼ ਮਹਾਜਨ ਕਰੀਬ 50 ਸਾਲਾਂ ਤੋਂ ਰਾਮਲੀਲਾ ਦੇ ਨਾਲ ਜੁੜੇ ਹੋਏ ਸਨ। ਉਹ ਰਾਮਲੀਲਾ ਦੇ ਵਿੱਚ ਦਸ਼ਰਥ ਅਤੇ ਰਾਵਣ ਦੀ ਭੂਮਿਕਾ ਨਿਭਾਉਂਦੇ ਸਨ।
श्री अमरीश कुमार जी, जो रामलीला क्लब के एक वरिष्ठ सदस्य भी थे और राजा राम, दशरथ और रावण का किरदार निभा रहे थे। पिछले 50 सालों से वो इस रंगमंच के साथ लगे जुड़े हुए हैं। अभी अकस्मात रोल करते करते उनको हार्ट अटैक आया और हॉस्पिटल में जाके उनकी वहाँ डेथ हो गई है।
ਅਗਲੀ ਖਬਰ ਅਜਨਾਲਾ ਤੋਂ ਹੈ, ਜਿੱਥੇ ਦੇ ਪਿੰਡ ਹਰੜ ਕਲਾਂ ਦੇ ਵਿੱਚ ਦੇ ਸਕੂਲ 'ਚ ਐਸਜੀਪੀਸੀ ਦੀ ਟੀਮ ਪੀਣ ਵਾਲਾ ਪਾਣੀ ਤੇ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚੀ। ਹੜ੍ਹਾਂ ਦੇ ਕਾਰਨ ਇਸ ਇਲਾਕੇ ਦੇ ਵਿੱਚ ਧਰਤੀ ਹੇਠਲਾ ਪਾਣੀ ਪੀਣ ਦੇ ਲਾਇਕ ਵੀ ਨਹੀਂ ਰਿਹਾ, ਜਿਸ ਨੂੰ ਲੈ ਕੇ ਸਕੂਲ ਅਧਿਆਪਕਾਂ ਦੇ ਵੱਲੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਰਾਹੀਂ ਮਦਦ ਮੰਗੀ ਗਈ ਸੀ। ਆ ਵੀਡੀਓ ਅਪਲੋਡ ਹੋਣ ਤੋਂ 15 ਘੰਟਿਆਂ ਦੇ ਅੰਦਰ ਹੀ ਐਸਜੀਪੀਸੀ ਐਕਸ਼ਨ ਲੈਂਦਿਆਂ ਆਪਣੀ ਇੱਕ ਟੀਮ ਸਕੂਲ ਦੇ ਵਿੱਚ ਪਾਣੀ ਤੇ ਹੋਰ ਸਮੱਗਰੀ ਦੇ ਕੇ ਭੇਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਅਜਨਾਲਾ ਜਿਹੜਾ ਵਾ ਇਲਾਕੇ ਦੇ ਵਿੱਚ ਜਿਹੜਾ ਪਿਛਲੇ ਦਿਨੀ ਪਾਣੀ ਆਇਆ, ਅਸੀਂ ਖਾਸ ਕਰਕੇ ਇੱਕ ਸਕੂਲਾਂ ਵੱਲੋਂ ਪੋਸਟ ਪਾਣੀ ਪਾਈ ਗਈ ਸੀ ਪਿਛਲੇ ਦਿਨੀ ਕਿ ਪਾਣੀ ਦੀ ਬੜੀ ਕਿੱਲਤ ਹੈ ਬੱਚਿਆਂ ਦੇ ਸਕੂਲਾਂ ਵਾਸਤੇ, ਪਾਣੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਇਹ ਫਰਜ਼ ਸਮਝਦਿਆਂ ਜਿਹੜਾ ਵਾ ਸਿੱਧੇ ਤੌਰ ਤੇ ਸਾਡੇ ਜਿਹੜੇ ਆ ਹਲਕਾ ਮੈਂਬਰ ਆ ਜੋਤ ਸਿੰਘ ਸਮਰਾ ਤੇ ਮਸ਼ੋਵਾ ਸਾਹਿਬ, ਸੰਪਰਕ ਕਰਕੇ ਜਿਹੜੇ ਪ੍ਰਭਾਵਿਤ ਸਕੂਲ ਹੈ, ਸਰਕਾਰੀ ਸਕੂਲ ਹੈ, ਗਰੀਬ ਬੱਚੇ ਪੜ੍ਹਦੇ ਆ, ਉਹਨਾਂ ਵਾਸਤੇ ਅਸੀਂ ਸੇਵਾ ਵਾ। ਇਹ ਕੋਈ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਇਹ ਸੇਵਾ ਹੀ ਕਰਨ ਬੱਚਿਆਂ ਦੀ ਆਏ ਹਾਂ, ਸਟਾਫ ਦੀ ਕਰਨ ਆਏ ਹਾਂ।
ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਿਲਾਇੰਸ ਫਾਊਂਡੇਸ਼ਨ ਦੇ ਵੱਲੋਂ ਵੀ ਲਗਾਤਾਰ ਮਦਦ ਜਾਰੀ ਹੈ, ਜਿਸ ਦੇ ਚਲਦਿਆਂ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਦੇ ਟਰੱਕ ਭੇਜੇ ਗਏ। ਰਾਹਤ ਸਮੱਗਰੀ ਦੇ ਵਾਹਨ ਨੂੰ ਡਿਪਟੀ ਕਮਿਸ਼ਨਰ ਦੇ ਵੱਲੋਂ ਹਰੀ ਝੰਡੀ ਦਿੱਤੀ ਗਈ। ਇਸ ਰਾਹਤ ਸਮੱਗਰੀ ਦੇ ਵਿੱਚ ਖਾਣ ਪੀਣ ਦੇ ਸਮਾਨ ਤੋਂ ਇਲਾਵਾ ਜ਼ਰੂਰੀ ਦਵਾਈਆਂ ਵੀ ਸ਼ਾਮਲ ਨੇ।
ਤੇ ਇਸ ਤਰ੍ਹਾਂ ਸਰ, ਹੁਣ ਜਿਸ ਤਰ੍ਹਾਂ ਵਾਟਰ ਲੈਵਲ ਰਿਸੀਡ ਕਰ ਗਿਆ, ਹੁਣ ਉੱਥੇ ਹੈਲਥ ਡਿਪਾਰਟਮੈਂਟ ਦਾ ਜ਼ਿਆਦਾ ਰੋਲ ਆ ਜਾਂਦਾ ਉਹਦੇ। ਜਿਵੇਂ ਵਾਟਰ ਰਿਸੀਡ ਕਰ ਗਿਆ, ਹੁਣ ਐਪੀਡੈਮਿਕਸ ਜਿਸ ਤਰ੍ਹਾਂ ਕਿ ਡਾਇਰੀਆ ਦੇ ਕੇਸਸ ਹੋਣਗੇ ਜਾਂ ਡੇਂਗੀ ਦੇ ਕੇਸਸ ਹੋਣਗੇ, ਜ਼ਿਆਦਾਤਰ ਮੱਛਰ ਵਗੈਰਾ, ਕਿਉਂਕਿ ਮੋਇਸਟ ਵੈਦਰ ਆ, ਉੱਪਰੋਂ ਧੁੱਪ ਹੋਣ ਲੱਗ ਰਹੀ ਹੈ। ਸੋ ਇਹ ਜਿਹੜਾ ਬਹੁਤ ਹੀ ਕੰਡਿਊਸਿਵ ਐਟਮੋਸਫੇਅਰ ਹੈਗਾ ਮੱਛਰਾਂ ਦੇ ਪ੍ਰੋਲੀਫਰੇਸ਼ਨ ਲਈ ਨਾ। ਸੋ ਹੈਲਥ ਡਿਪਾਰਟਮੈਂਟ ਨੂੰ ਜ਼ਿਆਦਾ ਵਿਜੀਲੈਂਟ ਰਹਿਣ ਦੀ ਲੋੜ ਆ। ਪਰ ਸਾਡੀਆਂ ਟੀਮਸ, ਸਟੇਟ ਗਵਰਨਮੈਂਟ ਦੀ ਇੱਕ ਸਪੈਸ਼ਲ ਕੈਂਪੇਨ ਸਾਡੀ ਚੱਲ ਹੀ ਰਹੀ ਆ ਫॉर ਦਾ 14 ਤਰੀਕ ਤੋਂ ਆਲਰੇਡੀ। ਉਹਦੇ 'ਚ ਅਸੀਂ ਜਾ ਕੇ ਘਰ ਘਰ ਦੇ ਵਿੱਚ ਆਪਣੀ ਮੈਡੀਸਨਲ ਕਿਟਸ ਵੀ ਡਿਸਟ੍ਰੀਬਿਊਟ ਕੀਤੀਆਂ। ਤਿੰਨ ਸਟੈਪਸ ਸੀਗੀ। ਫੋਗਿੰਗ ਹੁਣ ਚੱਲ ਰਹੀ ਆ ਵਿਲੇਜਸ ਦੇ ਵਿੱਚ ਤੇ ਇਸ ਤੇ ਹੁਣ ਰਿਲਾਇੰਸ ਵਾਲਿਆਂ ਨੇ ਸਾਡੇ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ in the form of chemicals they have supplied to us, and POL the issue ਆ, ਉਹ ਵੀ ਫੋਗਿੰਗ ਵੀ ਹੈ। ਜਿਹੜਾ ਕਲੀਨ ਵਾਟਰ ਬਹੁਤ ਬਹੁਤ ਹੀ ਜਿਹੜਾ ਕਿ ਹੁਣ ਡਾਇਰ ਨੀਡ ਆ ਉਹਨਾਂ ਵਿਲੇਜਸ ਦੇ ਵਿੱਚ, clean water and fresh vegetables. ਮੈਂ ਤਾਂ ਲੋਕਾਂ ਨੂੰ ਇਹੀ ਕਹਾਂਗਾ ਵੀ ਇਹ ਕੋਈ ਬਹੀ ਸਬਜ਼ੀ ਜਾਂ ਬਾਹਰੋਂ ਲੈ ਕੇ ਫੂਡ ਨਾ ਖਾਧਾ ਜਾਵੇ। ਹੁਣ ਜਿਹੜੀਆਂ ਬਿਮਾਰੀਆਂ ਇਸੇ ਕਰਕੇ ਜੇ ਕਿਸੇ ਨੇ ਬਹਿਆ ਫੂਡ ਖਾ ਲਿਆ ਜਾਂ ਕੰਟੈਮੀਨੇਟਡ ਵਾਟਰ ਕੰਜ਼ਿਊਮ ਕਰ ਲਿਆ, ਉਹਦੇ ਨਾਲ ਸਰ ਜ਼ਿਆਦਾ ਹੁਣ ਡਾਇਰੀਆ ਦੇ ਕੇਸਸ ਹੋ ਸਕਦੇ ਆ। ਬਾਕੀ ਜਿਵੇਂ ਮੱਛਰਾਂ ਦਾ ਹੁਣ ਜ਼ਿਆਦਾ ਹੋਏਗਾ, ਡੇਂਗੀ ਦਾ ਫੈਲਣ ਦਾ ਜ਼ਿਆਦਾ ਖਤਰਾ, ਉਹਦੇ ਲਈ ਇਹੀ ਅਪੀਲ ਹੈ ਵੀ ਜਿਹੜੀਆਂ ਮੋਸਕੀਟੋ ਨੈਟਸ ਵਗੈਰਾ ਯੂਜ਼ ਕੀਤੀਆਂ ਜਾਣ। ਉਹ ਆਪਣੀ ਰਿਲਾਇੰਸ ਦੀ ਇੱਕ ਤਰ੍ਹਾਂ ਦੀ ਕਿੱਟ ਹੈ, ਉਸ 'ਚ ਸਾਰਾ ਕੁਝ।
ਇੱਕ ਪਾਸੇ ਜਿੱਥੇ ਕਿ ਹੜ੍ਹਾਂ ਦੇ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ, ਉੱਥੇ ਕਈ ਥਾਈਂ ਵੱਖਰੀਆਂ ਵੱਖਰੀਆਂ ਬਿਮਾਰੀਆਂ ਦੇ ਕਾਰਨ ਫਸਲਾਂ ਤੇ ਮਾਰ ਪੈ ਰਹੀ ਹੈ। ਮੁਕੇਰੀਆਂ ਦੇ ਪਿੰਡ ਬਲਹੜਾ ਦੇ ਵਿੱਚ ਹਲਦੀ ਰੋਗ ਨੇ ਕਈ ਏਕੜ ਫਸਲ ਆਪਣੀ ਚਪੇਟ ਦੇ ਵਿੱਚ ਲੈ ਲਈ ਹੈ। ਕੁਝ ਲੋਕਾਂ ਨੇ ਤਾਂ ਆਪਣੀ ਖੜੀ ਫਸਲ ਨੂੰ ਵਾਹ ਦਿੱਤਾ ਹੈ।
ਵਸਨੀਕ ਮੌਜੂਦ ਨੇ। ਸਰ, ਕੀ ਹਾਲਾਤ ਹੈ ਇਸ ਵਕਤ ਤੁਹਾਡੇ ਪਿੰਡ ਜਿਹੜੀ ਝੋਨੇ ਦੀ ਫਸਲ ਦੇ?
ਸਰ, ਪਹਿਲਾਂ ਤਾਂ ਝੋਨੇ ਨੂੰ ਮਾਰ ਪਈ ਆ ਮਧਰੇਪਨ ਦੀ। ਉਸ ਤੋਂ ਬਾਅਦ ਜਿਹੜਾ ਰਹਿੰਦੇ ਖੁੰਦੇ ਝੋਨੇ ਸੀ, ਉਹਨੂੰ ਹਲਦੀ ਰੋਗ ਆ ਗਿਆ ਜੀ। ਹਲਦੀ ਰੋਗ ਤੋਂ ਬਾਅਦ ਇੱਕ ਹੋਰ ਬਿਮਾਰੀ ਆ ਗਈ ਆ ਕਾਲਾ ਤੇਲਾ, ਜਿਹਦੇ ਨਾਲ ਬਹੁਤ ਭਾਰੀ ਨੁਕਸਾਨ ਹੋਇਆ।
ਹਲਦੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਇਹ ਹੁੰਦੀ ਕੀ ਬਿਮਾਰੀ ਹੈ, ਕੀ ਇਹ ਕਿਸ ਤਰ੍ਹਾਂ ਪੈਂਦੀ ਹੈ ਇਹ?
ਇਹ ਸਰ ਪਿੱਛੇ ਰਿਹਾ ਮੌਸਮ ਠੰਡਾ, ਲਗਾਤਾਰ ਬਾਰਿਸ਼ ਹੁੰਦੀ ਰਹੀ ਹੈ। ਬਾਰਿਸ਼ ਕਰਕੇ ਜਿਹੜਾ ਮੌਸਮ ਖੁੱਲ੍ਹਿਆ ਨਹੀਂ ਹੈਗਾ, ਉਹਦੀ ਵਜ੍ਹਾ ਨਾਲ ਆਇਆ ਹੋਇਆ।
ਸਰ ਨਹੀਂ, ਇੱਕ ਇਹੋ ਵੀ ਗੱਲ ਦੱਸ ਦਿਓ ਕਿ ਜਿਹੜਾ ਇੱਕ ਬੌਣਾਪਣ ਵੀ ਦੱਸਿਆ ਗਿਆ ਕਿ ਝੋਨੇ ਦੀ ਫਸਲ ਨੂੰ ਇਸ ਵਕਤ ਬੌਣਾਪਣ ਵੀ ਰਿਹਾ, ਇਹ ਬੌਣਾਪਣ ਕੀ ਆ ਔਰ ਇਹਦਾ ਕੀ ਨੁਕਸਾਨ ਹੁੰਦਾ ਹੈ?
ਸਰ, ਇਹ ਬਿਮਾਰੀ ਆਈ ਹੈ PR 131 ਤੇ 32 ਨੂੰ। ਇਹ ਇੱਕ ਵਾਇਰਸ ਰੋਗ ਹੈ, ਮਤਲਬ ਜਿਹੜਾ ਝੋਨੇ ਦੀ ਗਰੋਥ ਨਹੀਂ ਹੋਣੀ, ਝੋਨਾ ਉੱਥੇ ਰੁਕ ਗਿਆ ਔਰ ਮਧਰੇ ਪੰਜ ਹੀ ਖਤਮ ਹੋ ਗਿਆ ਝੋਨਾ।
ਤੇ ਉਹਦਾ ਝਾੜ ਨਹੀਂ ਨਿਕਲੇਗਾ ਫਿਰ?
ਬਿਲਕੁਲ ਜੀ, ਬਿਲਕੁਲ ਕੋਈ ਝਾੜ ਨਹੀਂ ਉਹਦਾ ਜੀ। ਤਕਰੀਬਨ ਜ਼ਿਮੀਂਦਾਰਾਂ ਨੇ ਉਸ ਝੋਨੇ ਨੂੰ ਬੁਆਈ ਕਰ ਦਿੱਤੀ ਹੈ ਤਕਰੀਬਨ।
ਤੁਹਾਡੀ ਕਿੰਨੀ ਫਸਲ ਹੈ? ਤੁਸੀਂ ਆਪਣੀ ਕਿੰਨੀ ਲਗਾਈ ਹੋਈ ਹੈ?
ਮੇਰੀ 15-16 ਕਿੱਲੇ ਝੋਨੇ ਫਸਲ ਹੈ, ਜੋ ਤਕਰੀਬਨ ਪੂਰੇ ਹਲਦੀ ਰੋਗ ਨਾਲ ਤੇ ਕਾਲੇ ਤੇਲੇ ਨਾਲ ਬਰਬਾਦ ਹੋ ਚੁੱਕੀ ਹੈ ਬਿਲਕੁਲ।
ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਉੱਤਮ ਸਿੰਘ ਹੈ।
ਉੱਤਮ ਸਿੰਘ ਜੀ, ਦੱਸਿਆ ਜਾ ਰਿਹਾ ਕਿ ਪਹਿਲਾਂ ਕਿਸਾਨਾਂ ਨੂੰ ਪਾਣੀ ਨੇ ਮਾਰ ਦਿੱਤਾ, ਹੁਣ ਬਚਿਆ ਜੋ ਸੀਗਾ ਉਹ
ਪਾਣੀ ਨੇ ਮਾਰ ਦਿੱਤਾ, ਬਚਿਆ ਬੁਚਿਆ ਸਭ ਤੋਂ ਪਹਿਲੇ ਬੌਣੇਪਣ ਦਾ ਸ਼ਿਕਾਰ ਹੋ ਗਿਆ ਪੂਰਾ ਝੋਨਾ। ਉਹਦੇ ਬਾਅਦ ਚ ਹੁਣ ਹੈ ਜੋ ਹਲਦੀ ਨੇ ਆਣ ਕੇ ਮਾਰਤਾ। ਹਲਦੀ ਦੀਆਂ ਗੰਢਾਂ ਨੇ ਬਿਲਕੁਲ ਇਹਨੂੰ ਇਦਾਂ ਕਰ ਦਿੱਤਾ ਕਿ ਇਹਦੇ ਵਿੱਚੋਂ ਦੀ ਨਿਕਲਿਆ ਨਹੀਂ ਜਾ ਰਿਹਾ। ਕਿਸਾਨ ਅਗਰ ਖੇਤ 'ਚ ਵੀ ਜਾਂਦਾ ਤਾਂ ਪੂਰੇ ਕੱਪੜੇ ਔਰ ਪੂਰਾ ਉਹ ਐਂ ਲੱਥ-ਬੱਥ ਹੋ ਕੇ ਆਉਂਦਾ, ਉਧਰ ਤੋਂ ਨਿਕਲਦਾ। ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਝੋਨਾ ਕਿ ਇਹਦੇ 'ਚ ਕੁਝ ਵੀ ਨਿਕਲਣੇ ਦੀ ਸੰਭਾਵਨਾ ਨਹੀਂ ਹੈ ਇਸ ਟਾਈਮ ਝੋਨੇ ਦੀ। ਤੇ ਇਹ ਸਾਰਾ ਕੁਝ ਹੈ, ਪੂਰਾ ਕੋਈ ਕਿਸਾਨ ਨੂੰ ਬਹੁਤ ਹੀ ਨੁਕਸਾਨ ਹੋ ਗਿਆ ਜੀ।
ਨੁਕਸਾਨ ਹੋ ਰਿਹਾ ਇਸ ਵਾਰ। ਇੱਕ 131 ਨੰਬਰ ਵੀ ਜਿਹੜਾ ਦੱਸਿਆ ਸੀਗਾ, ਉਹ ਵੀ ਸੋਧਿਆ ਸੀਗਾ, ਉਹ ਵੀ ਲੋਕੀ ਹੁਣ ਫਸਲਾਂ ਬਾਹਰ ਹੈ ਸਾਰੀ।
ਬਾਹਰ ਆ ਜੀ, ਬਹੁਤ ਜ਼ਿਆਦਾ ਝੋਨਾ ਬਾਹਰ ਤਾਂ ਲੋਕਾਂ ਜਿਹੜਾ ਬਚਿਆ ਉਹਦੇ 'ਚ ਵੀ ਝਾੜ ਕੁਝ ਨਹੀਂ ਆ ਰਹੇ ਹੈਗੇ। ਹੁਣ ਜੋ ਕੁਝ ਇੱਕ ਰਿਪੋਰਟਾਂ ਆਈਆਂ ਕਿ ਕੋਈ ਜ਼ਿਆਦਾ ਝਾੜ ਦੇ ਨਹੀਂ ਰਹੇ, ਜ਼ਿਆਦਾ ਤੋਂ ਜ਼ਿਆਦਾ 14 ਜਾਂ 15 ਕੁਇੰਟਲ ਵਿੱਚ ਦੇ ਰਹੇ ਜਿਹੜਾ ਬਚਿਆ ਝੋਨਾ ਹੈ।
ਤੇ ਜੇ ਮੰਡੀ 'ਚ ਲੈ ਕੇ ਜਾਓਗੇ ਕੀ ਆੜ੍ਹਤੀ ਚੱਕਣਗੇ ਇਹ ਝੋਨਾ?
ਨਹੀਂ, ਮੁਸ਼ਕਲ ਹੀ ਹੈ, ਕਿਉਂਕਿ ਇਹਦੇ 'ਚ ਉਹ ਹਲਦੀ ਦਾ ਇਤਨਾ ਜ਼ਿਆਦਾ ਪ੍ਰਭਾਵ ਹੈ ਕਿ ਉਹ ਧੂੜ ਦੀ ਤਰ੍ਹਾਂ ਉੱਡ ਰਹੀ ਹੈ। ਜਿਸ ਤਰ੍ਹਾਂ ਹੀ ਉਹ ਛਾਨਣਾ ਲਗਾਉਂਦੇ ਆ ਜਾਂ ਕਰਦੇ ਆ ਤੇ ਉਹ ਧੂੜ ਦੀ ਤਰ੍ਹਾਂ ਉੱਪਰ ਉੱਡ ਰਹੀ ਹੈ। ਕੋਈ ਉਹਨੂੰ ਛਾਨਣਾ ਲਾ ਕੇ ਵੀ ਖੁਸ਼ ਨਹੀਂ ਹੈ ਆੜ੍ਹਤੀ।
ਉਹ ਨਰਮੇ ਦੀ ਖਰੀਦ ਨੂੰ ਲੈ ਕੇ ਕਾਸ਼ਤਕਾਰ ਪਰੇਸ਼ਾਨ ਨਜ਼ਰ ਆ ਰਹੇ ਨੇ। ਐਮਐਸਪੀ ਤੋਂ ਘੱਟ ਭਾਅ ਤੇ ਫਸਲ ਵਿਕ ਰਹੀ ਹੈ। ਐਮਐਸਪੀ ਤੋਂ 2559 ਰੁਪਏ ਘੱਟ ਤੇ ਖਰੀਦ ਹੋ ਰਹੀ ਹੈ, ਜੋ ਕਿਸਾਨਾਂ ਦਾ ਪੱਖ ਹੈ। ਸਰਕਾਰ ਨੇ 7710 ਕੁਇੰਟਲ ਐਮਐਸਪੀ ਦਾ ਐਲਾਨ ਕੀਤਾ ਹੋਇਆ ਹੈ। ਸੰਗਰੂਰ ਮੰਡੀ ਦੇ ਵਿੱਚ 4500 ਤੋਂ 5900 ਰੁਪਏ ਕੁਇੰਟਲ ਭਾਅ ਚੱਲ ਰਿਹਾ ਤੇ 15 ਤੋਂ 20 ਹਜ਼ਾਰ ਰੁਪਏ ਪ੍ਰਤੀ ਏਕੜ ਦਾ ਨੁਕਸਾਨ ਹੋ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਵੱਡੇ ਪੱਧਰ ਤੇ ਉਹਨਾਂ ਨੂੰ ਆਰਥਿਕ ਨੁਕਸਾਨ ਹੋ ਰਿਹਾ। ਫਿਲਹਾਲ ਅਜੇ ਸਰਕਾਰੀ ਖਰੀਦ ਸ਼ੁਰੂ ਨਾ ਹੋਣ ਦੇ ਕਾਰਨ ਐਮਐਸਪੀ ਨਹੀਂ ਮਿਲ ਪਾ ਰਹੀ ਹੈ ਤੇ ਮੰਡੀਆਂ ਦੇ ਵਿੱਚ ਨਰਮਾ ਪ੍ਰਾਈਵੇਟ ਏਜੰਸੀਆਂ ਦੇ ਵੱਲੋਂ ਹੀ ਖਰੀਦਿਆ ਜਾ ਰਿਹਾ, ਜਿਸ ਦੇ ਕਾਰਨ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ।
ਸਾਨੂੰ ਐ ਲੱਗਦਾ, ਸਾਨੂੰ ਆਲੇ ਦੁਆਲੇ ਭਰਾ ਕਹਿੰਦੇ ਨੇ ਵੀ ਯਾਰ ਤੁਸੀਂ ਤਾਂ ਊਈਂ ਪੰਗਾ ਲੈ ਲਿਆ, ਇਹਨੂੰ ਕੌਣ ਪੁੱਛਦਾ। ਸੋ ਇਹ ਲੱਗਦਾ ਵੀ ਹੈ, ਸਾਨੂੰ ਹੁਣ ਦਿਖ ਵੀ ਰਿਹਾ ਕਿ ਸੱਚਮੁੱਚ ਅੱਜ ਤੋਂ 15-20 ਦਿਨਾਂ ਨੂੰ ਜਿਹੜਾ ਤੋਂ ਝੋਨੇ ਦੀ ਕਟਾਈ ਹੋ ਜੂ, ਸਰਕਾਰੀ ਰੇਟ 'ਤੇ ਵਿਕਣਾ, ਸਰਕਾਰੀ ਖਰੀਦ ਵੀ ਸ਼ੁਰੂ ਹੋ ਜਾਣੀ ਹੈ। ਇਹਨੂੰ ਕੋਈ ਪੁੱਛ ਨਹੀਂ ਰਿਹਾ ਹਜੇ। ਅਸੀਂ ਤਾਂ ਸਰਕਾਰ ਨੂੰ ਇਹੀ ਕਹਿੰਦੇ ਵੀ ਤੁਸੀਂ 7700 ਰੁਪਈਆ MSP ਤੈਅ ਕਰਦੇ ਹੋ, ਪਰ ਹਜੇ ਤੱਕ ਸਰਕਾਰੀ ਖਰੀਦ ਨਹੀਂ ਸ਼ੁਰੂ ਹੋਈ। ਕਿਸਾਨ ਦੀ ਲੁੱਟ ਹੋ ਰਹੀ ਹੈ। 4700, 4600 ਉਧਰ ਵਿਕ ਰਿਹਾ। ਅਸੀਂ ਦੇਖਦੇ ਹਾਂ ਵੀ ਤਾਂ ਕਰਕੇ ਅਸੀਂ ਇਹਦੀ ਚੁਗਾਈ ਤੋਂ ਹਜੇ ਰੁਕੇ ਹੋਏ ਹਾਂ। ਪਰ ਜੇ ਸਰਕਾਰ ਇਹ 'ਤੇ ਕੋਈ ਪ੍ਰੋਪਰ ਹੱਲ ਕਰਕੇ ਇਹਨੂੰ ਸਰਕਾਰੀ ਖਰੀਦ ਤੇ ਰੇਟ ਤੇ ਜੋ ਤੈਅ ਕਰਦੀ ਉਹ ਤੇ ਸਰਕਾਰੀ ਖਰੀਦ ਕਰੇ ਤਾਂ ਕਿਸਾਨ ਕੁਛ ਨਾ ਕੁਛ ਅਸੀਂ ਹੋਰ ਅਗਲੇ ਸਾਲ ਇਹਨੂੰ ਇੱਧਰ ਨੂੰ ਵਧੀਏ, ਇਸ ਖੇਤੀ ਵੱਲ, ਖੇਤੀ ਵਿਭਿੰਨਤਾ ਦੇ ਵੱਲ ਵਧੀਏ।
ਆਹ ਛੋਟਾ ਕਿਸਾਨ ਹੈ, ਇਹਨੇ 2 ਵਿੱਘੇ ਨਰਮਾ ਲਾਇਆ ਹੋਇਆ, ਇਹਨੂੰ ਐਂ ਤੀ ਵੀ ਇਹ ਸਮੇਂ ਸਿਰ ਖਿੜ ਜੂਗਾ, ਸਮੇਂ ਸਿਰ ਆਪਾਂ ਇਹਨੂੰ ਵੇਚ ਕੇ ਮਣ ਦੋ ਮਣ ਕੁਆਂਟਲ ਵੇਚ ਕੇ ਕਬੀਲਦਾਰੀ ਚਲਾਵਾਂਗੇ। ਪਰ ਜਦੋਂ ਉਧਰੋਂ ਰੇਟ ਸੁਣਦੇ ਨੇ ਫਿਰ ਚੁੱਪ ਕਰ ਜਾਂਦੇ ਨੇ, ਆਪਿਆ ਖਿੜਿਆ ਚੁਗਿਆ ਨਹੀਂ ਹੈ। ਕਿਉਂ ਨਹੀਂ ਚੁਗਿਆ? ਵੀ ਸਾਨੂੰ ਘਾਟਾ ਪਊ। ਆਹ ਦੇਖੋ, ਇੱਕ ਬਜ਼ੁਰਗ ਬੰਦੇ ਨੇ ਗੋਡੀ ਕਰ ਕਰ ਕੋਈ ਇਹਦੇ 'ਚ ਕੱਖਾਂ ਦਾ ਡਾਲ ਨਹੀਂ ਰੱਖਿਆ ਹੈ, ਮਤਲਬ ਪੁੱਤਾਂ ਵਾਂਗੂ ਪਾਲਿਆ ਹੈ, ਰੇਟ ਸਾਨੂੰ ਮਿਲ ਨਹੀਂ ਰਿਹਾ। ਕੀ ਇਹ ਵਪਾਰੀਆਂ ਤੇ ਸਰਕਾਰ ਦੀ ਪਾਬੰਦੀ ਨਹੀਂ ਹੋਣੀ ਚਾਹੀਦੀ ਵੀ ਕੀ ਕਿਉਂ ਇਹ ਰੇਟ ਖਰੀਦ ਰਹੇ ਹੋ, ਵੀ ਪੂਰਾ ਰੇਟ ਖਰੀਦੋ। ਇਸ ਕਰਕੇ ਅਸੀਂ ਸਰਕਾਰ ਕਹੀ ਜਾਂਦੀ ਆ ਫਸਲਾਂ ਇਹ ਬੀਜੋ, ਮੂੰਗਫਲੀ ਬੀਜੋ, ਗੰਨਾ ਬੀਜੋ। ਪਿਛਲੀ ਵਾਰੀ ਗੰਨਾ ਲੋਕਾਂ ਨੇ ਬੰਦ ਕਰਤਾ, ਜਿਹੜਾ ਮਿੱਲਾਂ 'ਚੋਂ ਪੈਸਾ ਨਹੀਂ ਮਿਲਿਆ। ਇਸ ਕਰਕੇ ਜਿਹੜੇ ਕਿਸਾਨ ਨੇ ਅੱਕੇ ਪਏ ਨੇ ਸਾਰੇ ਪਾਸਿਓਂ। ਕਿਸਾਨ ਤਾਂ ਜਿਹੜੀ ਰਹਿੰਦੀ ਫਸਲ ਹੈ ਉਹਨੂੰ ਕੁੰਗੀ ਖਾ ਗਈ। ਤਾਂ ਕਰਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡੀ ਸੁਣੋ।
ਰੁਖ ਕਰਾਂਗੇ ਅਗਲੀ ਖਬਰ ਦਾ। ਬਠਿੰਡਾ ਦੇ ਰਹਿਣ ਵਾਲੇ ਹਰੀਚੰਦ ਪ੍ਰਜਾਪਤੀ ਦਾ ਸ਼ੌਕ ਹੁਣ ਉਹਨਾਂ ਦੀ ਪਹਿਚਾਣ ਬਣ ਗਿਆ। ਪ੍ਰਜਾਪਤੀ ਨੇ ਆਪਣੇ ਕੋਲ ਅੱਜ ਵੀ ਪੁਰਾਤਨ ਸਿੱਕੇ, ਕਰੰਸੀ ਤੇ ਹੋਰ ਘਰੇਲੂ ਸਮਾਨ ਮੌਜੂਦ ਹੈ। ਪ੍ਰਜਾਪਤੀ ਦੇ ਮੁਤਾਬਿਕ ਉਹਨਾਂ ਦੇ ਕੋਲ 2600 ਸਾਲ ਪੁਰਾਣੀ ਕਰੰਸੀ ਅੱਜ ਵੀ ਮੌਜੂਦ ਹੈ। ਇਸ ਤੋਂ ਇਲਾਵਾ ਮੁਗਲ ਕਾਲ, ਬ੍ਰਿਟਿਸ਼ ਕਾਲ ਦੀ ਕਰੰਸੀ ਮੌਜੂਦ ਹੈ। ਇੰਨਾ ਹੀ ਨਹੀਂ, ਉਹਨਾਂ ਨੇ 215 ਦੇਸ਼ਾਂ ਦੀ ਕਰੰਸੀ ਵੀ ਸੰਭਾਲੀ ਹੋਈ ਹੈ। ਪ੍ਰਜਾਪਤੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਸ਼ੌਕ ਇੱਕ ਅਖਬਾਰ ਦੇ ਆਰਟੀਕਲ ਤੋਂ ਪਿਆ ਸੀ।
ਅੱਜ ਤੁਹਾਨੂੰ ਅਜਿਹੇ ਸ਼ਖਸ ਨੂੰ ਮਿਲਾਨੇ ਆ ਜੋ ਪੁਰਾਣੀ ਕਰੰਸੀ ਦਾ ਸ਼ੌਕੀਨ ਹੈ, ਜਿਸ ਦੇ ਕੋਲ 2600 ਸਾਲ ਤੋਂ ਜ਼ਿਆਦਾ ਦੀ ਕਰੰਸੀ ਹੈ ਜਿਹੜੀ ਅੱਜ ਵੀ ਉਹਨਾਂ ਦੇ ਕੋਲ ਪਈ ਹੈ। ਭਾਰਤੀ ਕਰੰਸੀ ਤੋਂ ਲੈ ਕੇ ਜਿੰਨੇ ਵੀ ਰਾਜਿਆਂ ਨੇ ਸਿੱਕੇ ਜਾਰੀ ਕੀਤੇ ਸੀ, ਸਾਰੇ ਸਿੱਕਿਆਂ ਦਾ ਖਜ਼ਾਨਾ ਅੱਜ ਵੀ ਹਰੀਚੰਦ ਪ੍ਰਜਾਪਤੀ ਦੇ ਕੋਲ। ਆਪਾਂ ਗੱਲਬਾਤ ਕਰਦੇ ਹਾਂ। ਹਰੀਚੰਦ ਜੀ, ਪਹਿਲਾਂ ਤਾਂ ਸਵਾਗਤ ਤੁਹਾਡਾ news18 punjab ਤੇ।
ਧੰਨਵਾਦ news18 ਦਾ ਕਿ ਮੈਨੂੰ ਆਮ ਲੋਕਾਂ ਨਾਲ ਤੁਸੀਂ ਰੂਬਰੂ ਕਰਾਉਣ ਜਾ ਰਹੇ ਹੋ।
ਕਿਵੇਂ ਸ਼ੌਂਕ ਪਿਆ, ਸਿੱਕਿਆਂ ਦੇ ਬਾਦਸ਼ਾਹ ਬਣ ਗਏ ਤੁਸੀਂ? ਹਰ ਤਰ੍ਹਾਂ ਦਾ ਸਿੱਕਾ, ਹਰ ਤਰ੍ਹਾਂ ਦੀ ਕਰੰਸੀ ਹਰੀਚੰਦ ਦੇ ਕੋਲੇ ਹੈ। ਇਹ ਜਰਨੀ ਸਟਾਰਟ ਕਿਵੇਂ ਹੋਈ?
ਇਹ ਜਰਨੀ ਸਟਾਰਟ